ਓਕੇ ਰਿਪੋਰਟਾਂ।
ਬਿਲਕੁਲ ਓਕੇ।
ਹਾਂ, ਲੱਗਾ ਵਾ ਚਾਦਰਾ ਬਾਪੂ ਦਾ, ਦੱਸਦਾ ਓਕੇ ਰਿਪੋਰਟਾਂ। ਬਾਪੂ ਇੱਕ ਇੱਕ ਚੀਜ਼ ਆ, ਆਹ ਪਹਿਰਾਵਾ ਆਪਾਂ ਇੱਥੇ ਹੀ ਆਉਣਾ, ਇਹ ਭੁੱਲ ਗਏ ਲੋਕ।
ਭੁੱਲ ਗਏ ਜੀ, ਇਹ ਤਾਂ ਮੈਂ ਤਾਂ ਸ਼ੁਰੂ ਤੋਂ ਬੰਨ੍ਹਦਾ ਜੀ। ਪਹਿਲਾਂ ਬੰਨ੍ਹਦੇ ਸੀ, ਪਰ ਮੇਰੇ ਭਾਈ ਭੂਈ ਛੱਡ ਗਏ।
ਅੱਛਾ।
ਮੈਂ ਨਹੀਂ ਛੱਡਿਆ, ਮੈਂ ਕਨੇਡਾ ਜਾ ਕੇ ਨਹੀਂ ਛੱਡਿਆ ਜੀ।
ਉੱਥੇ ਐ ਨਹੀਂ ਕਹਿੰਦੇ ਆ ਗਿਆ ਚਾਦਰੇ ਵਾਲਾ ਬਾਪੂ?
ਹਾਂ, ਬੜੇ ਖੁਸ਼ ਹੁੰਦੇ ਜੀ, ਆਪਣੇ ਪਾਕਿਸਤਾਨ ਵਾਲੇ ਬੜੇ ਖੁਸ਼ ਹੁੰਦੇ।
ਅੱਛਾ ਜੀ।
ਉਹ ਤੇ ਖੜ ਕੇ ਜਨਾਨੀਆਂ ਬਸ ਦੇਖਣ ਲੱਗ ਜਾਂਦੇ ਵੀ ਬਾਪੂ ਕਿੱਦਾਂ ਚਾਦਰੇ ਵਾਲਾ ਕਿੱਥੋਂ ਆ ਗਿਆ।
ਹਾਂ, ਹੁਣ ਜਿਵੇਂ ਬਾਪੂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਪੂ ਗਿਆ ਨੂੰ ਕਨੇਡਾ?
ਮੈਂ ਇੱਥੇ ਲਾਇਆ ਜੀ 15 ਸਾਲ।
15 ਸਾਲ?
ਹਾਂਜੀ।
ਬਾਲ ਬੱਚਾ ਉਧਰ ਹੀ ਆ?
ਸਭ ਉਧਰ ਹੀ, ਮੈਂ ਹੀ ਆਨਾ ਬਸ ਘੁੰਮਣ ਜਾਂ ਕਰਦੇ ਆਈ।
ਨਹੀਂ, ਮੁੰਡੇ ਆਪਣੇ ਉਹ ਨਹੀਂ ਆਉਂਦੇ ਬੱਚੇ ਫਿਰ?
ਬੱਚੇ ਆਉਂਦੇ ਵੀ ਆ ਤੇ ਬਸ ਉਹ ਚਾਹੁੰਦੇ ਹੀ ਨਹੀਂ ਇੱਧਰ, ਬਸ ਘੁੰਮ ਫਿਰ ਕੇ ਨਹੀਂ ਪਸੰਦ ਹੀ ਨਹੀਂ ਕਰਦੇ ਇੱਧਰ ਆਣ ਕੇ।
ਫਿਰ?
ਉਹ ਕਹਿੰਦੇ ਜੀ ਉੱਥੇ ਆਏ ਮਿੱਟੀ ਖਾਓ, ਉਹ ਆਖਦੇ ਆ ਕਹਿੰਦੇ ਮਿੱਟੀ ਖਾਂਦੇ ਆਏ।
ਅੱਛਾ।
ਉਹ ਸਾਨੂੰ ਇਹ ਮਿੱਟੀ ਘਿਓ ਵਰਗੀ ਲੱਗਦੀ ਆ।
ਤੁਸੀਂ ਕਹਿੰਦੇ ਮੈਂ 15 ਸਾਲ ਲਾਤੇ, 15 ਸਾਲਾਂ ਬਾਅਦ ਜੇ ਹੋਵੇ ਇਹ ਚਾਹੀਦਾ ਨਹੀਂ ਵੀ ਬੰਦਾ ਮੁੜ ਆਵੇ ਵਾਪਸ ਯਾਰ?
ਜਿਸ ਤਰ੍ਹਾਂ ਮਤਲਬ ਕੋਈ 35 40 ਦਾ ਗਿਆ, ਉਹ ਵਾਪਸੀ ਆ ਸਕਦਾ।
ਉਹਦਾ ਮੋਹ ਇੱਥੇ ਹੜਿਆ ਹੁੰਦਾ, ਮਿੱਟੀ ਨਾਲ ਮੋਹ ਜ਼ਿਆਦਾ ਹੁੰਦਾ।
ਹਾਂਜੀ, ਉਹਦਾ ਹੈ, ਉਹਦਾ ਮੋਹ ਹੈ।
ਹਾਂ।
ਜਿਹੜੇ ਆ 15 18 16 14 10 ਦੇ ਗਏ ਆ, ਉਹ ਤੇ ਕਹਿੰਦੇ ਜੀ ਸਾਨੂੰ ਉੱਧਰ ਜਾਣ ਹੀ ਨਾ ਦਿਓ। ਅਗਲੇ ਬੱਚੇ ਬਿਲਕੁਲ ਆ ਕੇ ਰਾਜੀ ਨਹੀਂ।
ਬਾਪੂ ਫਿਰ ਅੱਜ ਮੰਡੀ ਦੇ ਵਿੱਚ ਆਉਣਾ ਕਿਵੇਂ ਸਬੱਬ ਬਣਿਆ?
ਅੱਜ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, 2-3 ਦਿਨ ਹੋ ਗਏ।
ਅੱਛਾ ਜੀ।
ਨਾਲੇ ਮਿਲਣਾ ਸੀ, ਨਾਲੇ ਮੇਰਾ ਵੈਸੇ ਵੀ ਦਿਲ ਕਰਦਾ ਸੀ ਵੀ ਦੇਖ ਕੇ ਆਵਾਂ।
ਹੁਣ ਫਿਰ ਬਾਪੂ ਬੱਕਰੀਆਂ ਬੁੱਕਰੀਆਂ ਰੱਖਣੀਆਂ ਕਿ ਨਹੀਂ?
ਇਸੇ ਕਰਕੇ ਤੇ ਆਏ ਦੇਖਣ, ਮਾਹੌਲ ਦੇਖਣ ਹੀ ਆਏ।
ਸਰਪੰਚ ਤੋਂ ਲੈ ਕੇ ਜਾਣੀਆਂ ਬੱਕਰੀਆਂ। ਤੇ ਬਾਪੂ ਪ੍ਰਬੰਧ ਕਿਵੇਂ ਲੱਗਿਆ ਤੈਨੂੰ ਇੱਥੇ, ਮੰਡੀ ਦਾ ਮਾਹੌਲ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ ਜੀ ਦੇਖ, ਮੈਂ ਸੜਕ ਤੋਂ ਉਤਰਦੇ ਸਾਰ ਹੀ ਦੇਖ ਕੇ ਬੜਾ ਬਹੁਤ ਵਧੀਆ ਲੱਗਾ ਜੀ।
ਹੈ? ਅੱਛਾ।
ਇੱਕ ਮੈਂ ਹੋਰ ਦੇਖਿਆ ਵੀ ਆਹ ਤੰਬੂ ਜ਼ਰੂਰ ਦਿੱਤੇ ਹੁੰਦੇ, ਪਰ ਨਾਲ ਮੰਜੇ ਨਹੀਂ ਦਿੱਤੇ ਮੰਡੀਆਂ ਦੇ।
ਮੰਜੇ ਬਾਈ ਕਹਿ ਕੇ ਸਰਪੰਚ ਨੇ ਅਸੀਂ
ਆਹ ਪਹਿਲੀ ਵਾਰ ਦੇਖਿਆ ਸੀ ਨਾ ਸਰਪੰਚ ਨੇ ਨਾਲ ਮੰਜੇ ਦਿੱਤੇ ਬੈਠਣ ਵਾਲੇ।
ਤੇ ਮੰਜਿਆਂ ਦੇ ਨਾਲ ਨਾਲ ਇੱਕ ਸਫਾਈ ਦੇਖ ਲਓ।
ਇਹਦਾ ਫਿਰ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਬੈਠੇ ਆ ਸਹੌਲੀ ਬੱਕਰੀਆਂ ਦੀ ਮੰਡੀ 'ਚ ਸਰਪੰਚ ਹੁਣਾਂ ਕੋਲ, ਤੇ ਅੱਜ ਨਾ ਤੁਹਾਡੇ ਨਾਲ ਇੱਕ ਸਰੋਤੇ ਨੂੰ ਮਿਲਾਉਣਾ, ਬਾਪੂ ਨੂੰ ਮਿਲਾਉਣਾ ਤੁਹਾਡੇ ਨਾਲ। ਬਾਪੂ ਕਨੇਡਾ ਤੋਂ ਆਇਆ ਤੇ ਬਾਪੂ ਅੱਜ ਆਇਆ ਬੱਕਰੀਆਂ ਦੀ ਮੰਡੀ ਦੇ ਵਿੱਚ। ਅਸੀਂ ਬਾਪੂ ਨਾਲ ਹੱਸ ਖੇਡੀਆਂ ਗੱਲਾਂ ਲਾ ਕੇ, ਬਾਪੂ ਯਾਰ ਐਂ ਕਰਕੇ ਵੀ ਮੰਡੀ 'ਚ ਬੱਕਰੀਆਂ ਲੈਣ ਆਇਆ, ਤੇ ਬਾਪੂ ਕਹਿੰਦਾ ਯਾਰ ਬੱਕਰੀਆਂ ਵੀ ਲੈਣ ਆਇਆ, ਦੇਖਦੇ ਆ ਘੁੰਮ ਫਿਰ ਕੇ, ਕਹਿੰਦੇ ਜੀ ਜਾਂ ਨਹੀਂ ਲੱਗਦਾ ਇਹ ਘਰੇ ਵੀ ਜਾ ਆਈਏ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਆ ਸਰੀਰ?
ਕਰੀਮ ਕਾਇਮ ਆ ਜੀ।
ਹੈ? ਓਕੇ ਰਿਪੋਰਟਾਂ?
ਬਿਲਕੁਲ ਓਕੇ।
ਹਾਂ, ਲੱਗਾ ਵਾ ਚਾਦਰਾ ਬਾਪੂ ਦਾ, ਦੱਸਦਾ ਓਕੇ ਰਿਪੋਰਟਾਂ। ਹੈ ਬਾਪੂ ਇੱਕ ਇੱਕ ਚੀਜ਼ ਆ, ਆਹ ਪਹਿਰਾਵਾ ਆਪਾਂ ਇੱਥੇ ਹੀ ਆਉਣਾ, ਇਹ ਭੁੱਲ ਗਏ ਲੋਕ।
ਭੁੱਲ ਗਏ ਜੀ, ਇਹ ਤਾਂ ਮੈਂ ਤਾਂ ਸ਼ੁਰੂ ਤੋਂ ਬੰਨ੍ਹਦਾ ਜੀ।
ਹੈ?
ਸ਼ੁਰੂ ਤੋਂ ਹੀ।
ਆਪਣੇ ਬਜ਼ੁਰਗ ਸਾਰੇ ਹੀ ਬੰਨ੍ਹਦੇ ਹੁੰਦੇ ਸੀ ਪਹਿਲਾਂ।
ਹਾਂਜੀ, ਪਹਿਲਾਂ ਬੰਨ੍ਹਦੇ ਸੀ, ਪਰ ਮੇਰੇ ਭਾਈ ਭੂਈ ਛੱਡ ਗਏ।
ਅੱਛਾ।
ਮੈਂ ਨਹੀਂ ਛੱਡਿਆ, ਮੈਂ ਕਨੇਡਾ ਜਾ ਕੇ ਨਹੀਂ ਛੱਡਿਆ ਜੀ।
ਹੈ?
ਹਾਂਜੀ।
ਉੱਥੇ ਐ ਨਹੀਂ ਕਹਿੰਦੇ ਆ ਗਿਆ ਚਾਦਰੇ ਵਾਲਾ ਬਾਪੂ?
ਹਾਂ, ਬੜੇ ਖੁਸ਼ ਹੁੰਦੇ ਜੀ, ਆਪਣੇ ਪਾਕਿਸਤਾਨ ਵਾਲੇ ਬੜੇ ਖੁਸ਼ ਹੁੰਦੇ।
ਅੱਛਾ ਜੀ।
ਉਹ ਤੇ ਖੜ ਕੇ ਜਨਾਨੀਆਂ ਬਸ ਦੇਖਣ ਲੱਗ ਜਾਂਦੇ ਵੀ ਬਾਪੂ ਕਿੱਦਾਂ ਚਾਦਰੇ ਵਾਲਾ ਕਿੱਥੋਂ ਆ ਗਿਆ।
ਹਾਂ।
ਬੜੇ ਖੁਸ਼ ਹੁੰਦੇ ਨੇ ਜੀ।
ਹੈਂ।
ਹਾਂਜੀ।
ਬਾਪੂ ਆਹ ਗੱਲ ਜਿਵੇਂ ਹੁਣ ਤੂੰ ਦੱਸਿਆ ਪਾਕਿਸਤਾਨ ਵਾਲੀ ਗੱਲ ਹਨਾ, ਜਿਵੇਂ ਚੱਲ ਆਪਾਂ ਨੂੰ ਇੱਥੋਂ ਹੁੰਦਾ ਵੀ ਯਾਰ ਆਪਾਂ ਉਹ ਮਿਲ ਨਹੀਂ ਸਕਦੇ, ਉੱਧਰ ਜਾ ਨਹੀਂ ਸਕਦੇ, ਪਰ ਉੱਥੇ ਤਾਂ ਬਾਪੂ ਯਾਰ ਸਿੱਧੀਆਂ ਹਨਾ ਗੱਲਾਂ ਬਾਤਾਂ ਬਾਹਰ ਜਾ ਕੇ ਤਾਂ ਇਹ ਚੀਜ਼ਾਂ ਦੀ ਆਜ਼ਾਦੀ ਮਿਲ ਜਾਂਦੀ ਹੈ ਵੀ ਆਪਾਂ ਉਹਨਾਂ ਨਾਲ ਆਪਦੇ ਪਿਆਰ ਮੁਹੱਬਤ ਦੀਆਂ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਆ, ਸਾਂਝ ਬਣਾਉਣਾ ਚਾਹੁੰਦੇ ਆ, ਉਹ ਉੱਥੇ ਇੱਕ ਆਪਾਂ ਨੂੰ ਆਜ਼ਾਦੀ ਆ।
ਹਾਂਜੀ। ਆਜ਼ਾਦੀ ਵੀ ਆ ਤੇ ਬੰਦੇ ਨੂੰ ਚਾਹੁੰਦੇ ਵੀ ਆ ਜੀ। ਉਹ ਅਸੀਂ ਕਨੇਡਾ ਵੀ ਦੇਖਿਆ, ਉਹ ਇਨਸਾਨ ਨੂੰ ਚਾਹੁੰਦੇ ਨੇ ਆਪਣੇ ਪੰਜਾਬੀਆਂ ਨੂੰ।
ਹਾਂ, ਮਾਣ ਬਹੁਤ। ਹੂੰ ਹੂੰ
ਪੰਜਾਬੀ ਬੋਲੀ ਦੀ ਕਦਰ ਕਰਦੇ ਆ ਜੀ ਬਹੁਤ।
ਅੱਛਾ ਜੀ।
ਹਾਂਜੀ, ਅਸੀਂ ਕੰਮ ਵੀ ਇਕੱਠੇ ਕਰਦੇ ਰਹੇ ਹਾਂ। ਵੈਸੇ ਹੈ ਤੇ ਆਪਣੇ ਉਹ ਜੱਟਾਂ ਦੇ ਮੁੰਡੇ ਆ ਤੇ ਵੈਸੇ ਉਹ ਵਿਚਾਰੇ ਬਣ ਗਏ ਨੇ, ਫਸ ਗਏ ਸਮਝੋ। ਤੇ ਨਾਂ ਉਹਨਾਂ ਦੇ ਰਹਿਮਾਨ ਏਦਾਂ ਵਗੈਰਾ ਰੱਖ ਲਏ। ਤੇ ਉਹਨਾਂ ਦੀ ਰੋਟੀ ਪਾਣੀ ਜੋ ਵੀ ਆਪਣੇ ਪਹਿਲਾਂ ਮਾਤਾ ਬਣਾਉਂਦੀਆਂ ਹੁੰਦੀਆਂ ਸੀ, ਵੱਡੀ ਮੋਟੀ ਰੋਟੀ, ਪਰੌਂਠੇ ਵੱਡੇ, ਖਾਣਾ ਪੀਣਾ ਉਹਨਾਂ ਦਾ ਉਹੀ ਹੈ ਜੀ ਅੱਜ ਤੱਕ, ਆਪਣਾ ਬਦਲ ਗਿਆ ਇੱਧਰ ਦਾ।
ਹਾਂਜੀ,
ਭਾਂਡੇ ਉਹਨਾਂ ਦੇ ਉਹੀ ਹੈ ਜੀ ਸਾਰੇ, ਉਹੀ ਜੀ ਉਹੀ।
ਉਹੀ ਨੇ। ਸਹੀ ਗੱਲ ਆ ਬਾਪੂ।
ਹਾਂਜੀ
ਜਿਵੇਂ ਆਪਣੇ ਅੱਗੇ ਤਾਂਬੇ ਜਾਂ ਪਿੱਤਲ ਦੇ ਭਾਂਡੇ ਜ਼ਿਆਦਾਤਰ ਹੁੰਦੇ ਸੀ ਹਨਾ, ਤੇ ਆਪਣੇ ਤਾਂ ਪੰਜਾਬ ਦੇ ਵਿੱਚ ਤਾਂ ਖਾਸੀਅਤ ਮੈਂ ਇਹ ਚੀਜ਼ ਦੇਖਦਾ ਵੀ ਆਪਣੇ ਗੁੰਮ ਹੋ ਗਈਆਂ ਚੀਜ਼ਾਂ, ਅਲੋਪ ਹੋ ਗਈਆਂ।
ਹਾਂਜੀ ਹਾਂਜੀ, ਉਹ ਗੁੰਮ ਹੋ ਗਈਆਂ।
ਅਸਲ 'ਚ ਕਬਾੜੀਆਂ ਨੇ ਨਹੀਂ ਛੱਡਿਆ, ਬੁੜੀਆਂ ਨੂੰ ਵੜਿਆ ਵੜਿਆ ਕੇ ਲੈ ਜਾਂਦੇ ਸੀ, ਲੈ ਮਾਤਾ ਤੈਨੂੰ 10 ਭਾਂਡੇ ਦੇ ਕੇ ਜਾਊਂ, ਚਮਕਦੇ ਆ ਭਾਂਡੇ ਹਨਾ ਉਹਨਾਂ ਦੇ ਵਿੱਚ।
ਉਹ ਕਹਿੰਦੇ ਸੀ ਕਲੀ ਵਾਲੇ ਭਾਂਡੇ 'ਚ ਖਾਂਦੇ ਆ ਤੇ ਕਲੀ ਵਾਲੇ ਭਾਂਡੇ 'ਚ ਕੋਈ ਬਿਮਾਰੀ ਨਹੀਂ ਨੇੜੇ ਆਉਂਦੀ।
ਹਾਂ
ਗੱਲ ਵਾਕਿਆ ਠੀਕ ਹੈ ਜੀ, ਕਲੀ ਵਾਲੇ ਭਾਂਡੇ 'ਚ ਨਹੀਂ ਆਉਂਦੀ, ਜਿਹੜੇ ਅੰਦਰ ਕਲੀ ਕਰਦੇ ਸੀ ਭਾਂਡਿਆਂ 'ਚ।
ਹਾਂ, ਸਹੀ ਗੱਲ ਆ ਬਾਪੂ।
ਹਾਂਜੀ
ਉਹ ਖਾਣ ਪੀਣ,
ਤਾਂਬੇ ਦੇ ਹੁੰਦੇ ਸੀ।
ਹਾਂਜੀ ਹਾਂਜੀ।
ਹਾਂ, ਉਹ ਨਾ ਬਾਈ ਬੋੜ
ਤੇ ਹੁਣ ਆਹ ਸ਼ਟੀਲਾਂ ਚੱਲ ਪਈਆਂ ਜੀ।
ਬੋੜ, ਉਹ ਸਮਾਂ ਵਧੀਆ ਸੀ ਯਾਰ, ਸਮਾਂ ਵਧੀਆ ਸੀਗਾ।
ਬਹੁਤ ਵਧੀਆ ਸੀ।
ਹੁਣ ਜਿਵੇਂ ਬਾਪੂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਪੂ ਗਿਆ ਨੂੰ ਕਨੇਡਾ?
ਮੈਂ ਇੱਥੇ ਲਾਇਆ ਜੀ 15 ਸਾਲ।
15 ਸਾਲ।
ਹਾਂਜੀ, ਸਭ ਉੱਧਰ ਹੀ ਜੀ।
ਬਾਲ ਬੱਚਾ ਉਧਰ ਹੀ ਆ?
ਮੈਂ ਹੀ ਆਉਣਾ ਬਸ ਘੁੰਮਣ ਜਾਂ ਕਰਦੇ ਆ ਜਾਂਦੇ।
ਠੀਕ। ਅੱਛਾ,
ਇੱਕ ਵਾਰੀ ਮੈਂ ਇਕੱਲਾ ਆਉਣਾ, ਇੱਕ ਵਾਰੀ ਉਹ ਨਾਲ ਆ ਜਾਂਦਾ।
ਨਹੀਂ ਮੁੰਡੇ ਆਪਣੇ ਉਹ ਨਹੀਂ ਆਉਂਦੇ ਬੱਚੇ ਫਿਰ?
ਬੱਚੇ ਆਉਂਦੇ ਵੀ ਆ ਤੇ ਬਸ ਉਹ ਚਾਹੁੰਦੇ ਹੀ ਨਹੀਂ ਇੱਧਰ, ਬਸ ਘੁੰਮ ਫਿਰ ਕੇ ਫਟਾਫਟ ਚੜ੍ਹਨ ਦੀ ਗੱਲ।
ਨਿਬੜ ਉਹ ਕੰਮਕਾਰ ਉਧਰ ਦਾ ਇਹੋ ਜਿਹੇ ਰੁਝੇਵੇਂ ਹੋ ਗਏ ਜ਼ਿੰਦਗੀ ਦੇ ਨਾ ਕੰਮਕਾਰ ਫਿਰ।
ਨਹੀਂ, ਪਸੰਦ ਹੀ ਨਹੀਂ ਕਰਦੇ ਇੱਧਰ ਆਣ ਕੇ। ਉਹ ਕਹਿੰਦੇ ਜੀ ਉੱਥੇ ਆਏ ਮਿੱਟੀ ਖਾ, ਉਹ ਆਖਦੇ ਆ ਕਹਿੰਦੇ ਮਿੱਟੀ ਖਾਂਦੇ ਆਏ।
ਅੱਛਾ
ਉਹ ਸਾਨੂੰ ਇਹ ਮਿੱਟੀ ਘਿਓ ਵਰਗੀ ਲੱਗਦੀ ਆ।
ਬਾਪੂ, ਐ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਬੱਚਿਆਂ ਦੇ ਮਨ, ਚਲੋ ਠੀਕ ਆ ਮੈਂ ਮੰਨਦਾ ਵੀ ਆਪਣੇ ਹੋਰ ਵੀ ਭਾਈਚਾਰਾ ਆਪਣਾ ਗਿਆ, ਸਾਰੇ ਹੀ ਬਾਹਰ ਆ, ਕੰਮਕਾਰ ਲਈ ਜਾਣਾ ਪੈਂਦਾ, ਪ੍ਰਦੇਸ਼ਾਂ ਦੇ ਵਿੱਚ ਵੀ ਜਾਣਾ ਪੈਂਦਾ, ਮਜਬੂਰੀਆਂ ਬਣ ਗਈਆਂ ਉਹ ਸਮੇਂ ਦੇ ਵਿੱਚ, ਕਿਉਂਕਿ ਉਸ ਸਮੇਂ ਨੂੰ ਆਪਾਂ ਲੈ ਕੇ ਚੱਲੇ ਤਾਂ ਉਸ ਸਮੇਂ ਦੇ ਹਾਲਾਤ ਕੁਝ ਹੋਰ ਸੀ ਹਨਾ, ਜੇ ਆਪਾਂ ਉਸ ਸਮੇਂ ਨੂੰ ਲੈ ਕੇ ਚੱਲੇ।
ਹਾਂਜੀ ਹਾਂਜੀ ਹਾਂਜੀ।
ਪਰ ਜੇ ਐਂ ਲੱਗਦਾ ਬਾਪੂ, ਜੇ ਪਤਾ 10-15 ਸਾਲ, ਜਿਵੇਂ ਹੁਣ ਤੁਸੀਂ ਕਹਿੰਦੇ ਮੈਂ 15 ਸਾਲ ਲਾਤੇ, 15 ਸਾਲਾਂ ਬਾਅਦ ਜੇ ਹੋਵੇ, ਇਹ ਚਾਹੀਦਾ ਨਹੀਂ ਵੀ ਬੰਦਾ ਮੁੜਿਆ ਵੀ ਵਾਪਸ ਯਾਰ, ਬਹੁਤ ਕੁਝ ਕਮਾ ਲਿਆ ਜਾਂ ਬਹੁਤ ਕੁਝ ਕਰ ਲਿਆ?
ਨਹੀਂ ਜੀ, ਇੱਕ ਨਾ ਜਿਹੜਾ ਚੱਲ ਗਿਆ ਨਾ ਜੀ 18 ਤੋਂ ਉੱਪਰ, ਉਹ ਨਹੀਂ ਵਾਪਸੀ ਨਾ।
18 ਸਾਲ ਤੋਂ।
ਹਾਂਜੀ, 18 ਤੋਂ ਚਲੇ ਗਿਆ। ਜਿਸ ਤਰ੍ਹਾਂ ਮਤਲਬ ਕੋਈ 35 40 ਦਾ ਗਿਆ, ਉਹ ਵਾਪਸੀ ਆ ਸਕਦਾ।
ਉਹਦਾ ਮੋਹ ਇੱਥੇ ਹੜਿਆ ਹੁੰਦਾ, ਮਿੱਟੀ ਨਾਲ ਮੋਹ ਜ਼ਿਆਦਾ ਹੁੰਦਾ।
ਉਹ ਹਾਂਜੀ, ਉਹਦਾ ਹੈ, ਉਹਦਾ ਮੋਹ ਹੈ।
ਹਾਂ।
ਜਿਹੜੇ ਆ 15 18 16 14 10 ਦੇ ਗਏ ਆ, ਉਹ ਤੇ ਕਹਿੰਦੇ ਜੀ ਸਾਨੂੰ ਉੱਧਰ ਜਾਣ ਹੀ ਨਾ ਦਿਓ।
ਹੂੰ
ਅਗਲੇ ਬੱਚੇ ਬਿਲਕੁਲ ਆ ਕੇ ਰਾਜੀ ਨਹੀਂ ਇੱਧਰ।
ਹੂੰ
ਹਾਲਾਂਕਿ ਅਸੀਂ ਆਪਣੇ ਰਿਸ਼ਤੇਦਾਰੀਆਂ ਇੱਧਰ, ਲੜਕੀਆਂ ਇੱਧਰ ਵਿਆਹੀਆਂ ਨੇ, ਦੋਹਤੀਆਂ ਲਿਆ ਕੇ ਨਾ ਇੱਧਰ ਇੰਡੀਆ 'ਚ ਵਿਆਹੀਆਂ ਨੇ, ਇੱਧਰੋਂ ਹੀ ਰਿਸ਼ਤੇ ਕੀਤੇ ਨੇ।
ਹੂੰ ਹੂੰ ਹੂੰ। ਬਾਪੂ ਫਿਰ ਅੱਜ ਮੰਡੀ ਦੇ ਵਿੱਚ ਆਉਣਾ ਕਿਵੇਂ ਸਬੱਬ ਬਣਿਆ?
ਅੱਜ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, 2-3 ਦਿਨ ਹੋ ਗਏ।
ਅੱਛਾ ਜੀ।
ਨਾਲੇ ਮਿਲਣਾ ਸੀ, ਨਾਲੇ ਮੇਰਾ ਵੈਸੇ ਵੀ ਦਿਲ ਕਰਦਾ ਸੀ ਵੀ ਦੇਖ ਕੇ ਆਵਾਂ ਬੱਕਰੀਆਂ ਵਾਲਾ ਮਾਹੌਲ ਦੇਖ ਕੇ ਆਵਾਂ।
ਮਾਹੌਲ ਬੱਕਰੀਆਂ ਵਾਲਾ ਹੈ। ਮੈਨੂੰ ਐਂ ਲੱਗਦਾ ਬਾਪੂ ਕਨੇਡਾ 'ਚ ਬੈਠਾ ਬੱਕਰੀਆਂ ਦੇ ਵੀਡੀਓ ਜ਼ਰੂਰ ਦੇਖਦਾ ਹੋਵਾਂਗੇ ਸਾਡੇ ਵਰਗੇ ਪੇਜਾਂ ਤੇ।
ਮੈਂ ਹਰੇਕ ਵੀਡੀਓ ਵੇਖਦਾ ਜੀ।
ਹੈਂ? ਦੇਖਦਾ ਹੁੰਦਾ, ਤਾਂ ਹੀ ਮੋਹ ਜ਼ਿਆਦਾ ਪਿਆ ਵੀ ਯਾਰ ਮੈਂ ਦੇਖ ਕੇ ਆਵਾਂ ਕੀ ਮਾਹੌਲ ਵਾਲੀ ਹੈ।
ਹਾਂਜੀ, ਆਪਣੇ ਇੰਡੀਆ ਦੀ ਤੇ ਪਾਕਿਸਤਾਨ ਦੀ ਮੈਂ ਹਰੇਕ ਵੇਖਦਾ ਜੀ।
ਠੀਕ ਆ ਸਰਪੰਚ।
ਹਾਂਜੀ, ਦਿਲ ਲੱਗਦਾ ਇੱਧਰ ਆ ਕੇ।
ਸਹੀ ਗੱਲ ਆ।
ਜਿਵੇਂ ਹੁਣ ਸਰਕਾਰਾਂ ਨੇ ਵੀ ਹੁਣ ਆਪਾਂ ਨੂੰ ਜਿਵੇਂ ਪਾਕਿਸਤਾਨ ਤੇ ਆਪਣਾ, ਹਨਾ, ਇੱਕ ਉਹ ਲੜਾਈ ਦਾ ਮਾਹੌਲ ਜਿਹਾ ਬਣਾਇਆ ਹੋਇਆ।
ਹਾਂਜੀ, ਹਾਂਜੀ।
ਪਰ ਜਦੋਂ ਉੱਧਰ ਉਹਨਾਂ ਨੂੰ ਮਿਲਦੇ ਆ ਬਾਪੂ ਜੀ, ਪਾਕਿਸਤਾਨੀਆਂ ਨੂੰ, ਤੇ ਕਿੱਦਾਂ ਦਾ ਉਹ ਵੀ ਉਹਨਾਂ ਦਾ?
ਮੈਂ ਕਿਹਾ ਜੀ, ਉਹ ਤੇ ਬਹੁਤ ਪਿਆਰ ਕਰਦੇ ਨੇ।
ਪ੍ਰੇਮ ਬਹੁਤ ਕਰਦੇ ਆ ਉਹ ਬਾਈ। ਬਹੁਤ ਜ਼ਿਆਦਾ ਸਤਿਕਾਰ ਕਰਦੇ ਆ,
ਅਸੀਂ ਤੇ ਜ਼ਿਆਦਾ ਉੱਥੇ ਵੇਖਿਆ ਅਮਰੀਕਾ, ਕਨੇਡਾ ਹੀ, ਕਿ ਬਹੁਤ ਬੰਦੇ ਦੀ ਕਦਰ ਕਰਦੇ ਨੇ ਜੀ। ਉਹ ਜੱਫੀਆਂ ਪਾ ਪਾ ਮਿਲਦੇ ਨੇ, ਹਟ ਹਟ ਕੇ ਪਿਛਾਂਹ ਜੱਫੀਆਂ ਪਾਉਂਦੇ ਨੇ ਮੁੜ ਕੇ। ਇੰਨਾ ਖੁਸ਼ ਹੋ ਕੇ ਮਿਲਦੇ ਨੇ।
ਸਰਪੰਚ ਸਾਹਿਬ। ਹੈ ਜੀ।
ਤੇ ਸਾਡਾ ਤੇ ਕਈ ਵਾਰ ਰੋਟੀ ਪਾਣੀ ਵੀ ਇਕੱਠਾ ਹੀ ਉਹਨਾਂ
ਨਹੀਂ, ਵੈਸੇ ਹੁਣ ਤਾਂ ਆਲਮੋਸਟ ਵੀਜ਼ੇ ਵੂਜ਼ੇ, ਜਿਵੇਂ ਅੱਗੇ ਵੀਜ਼ੇ ਨਹੀਂ ਲੱਗਦਾ ਹੁੰਦਾ ਸੀ, ਬਹੁਤ ਔਖਾ ਹੁੰਦਾ ਸੀ ਸਿਸਟਮ, ਪਰ ਹੁਣ ਬਹੁਤ ਅੱਗੇ ਨੂੰ ਸੁਧਾਰ ਹੋ ਗਿਆ। ਹੁਣ ਆਪਾਂ ਜਾ ਸਕਦੇ ਹਾਂ, ਆਪਾਂ ਉੱਥੋਂ ਦਾ ਵੀਜ਼ਾ ਲੈ ਕੇ ਰਹਿ ਵੀ ਸਕਦੇ ਹਾਂ ਜਿੰਨੇ ਦਿਨ ਹੁੰਦਾ, ਬਹੁਤ ਲੋਕ
ਪਿਆਰ ਬਹੁਤ ਕਰਦੇ ਨੇ।
ਪਿਆਰ
ਮੇਰੇ ਨਾਲ ਵੀ ਪਾਕਿਸਤਾਨ ਦਾ ਇੱਕ ਬੰਦੇ ਨਾਲ ਮੈਂ ਗੱਲ ਕਰਦਾ, ਉਹ ਮੈਨੂੰ ਕਹਿੰਦਾ ਲਾਈਵ ਕਰਿਓ ਤੁਸੀਂ ਮੇਰੇ ਨਾਲ। ਆਪਾਂ ਅੱਜ ਉਹਦਾ ਲਾਈਵ ਵੀ ਕਰਾਂਗੇ। ਉਹ ਬੰਦਾ ਇੰਨਾ ਕੁ ਪਿਆਰ ਕਰਦਾ ਵੀ ਹੱਦ ਤੋਂ ਹੀ ਜ਼ਿਆਦਾ। ਉਹ ਬੰਦੇ ਦਾ ਪਰਿਵਾਰ ਗੱਲ ਕਰਦਾ, ਬੱਚੇ ਕਰਦੇ ਨੇ। ਮੇਰੇ ਨਾਲ 2-2, 3-3 ਘੰਟੇ ਉਹ ਗੱਲਾਂ ਕਰੀ ਜਾਂਦੇ ਨੇ।
ਠੀਕ ਹੈ ਜੀ।
ਕਈ ਵਾਰੀ ਮੈਂ ਜਦੋਂ ਬੱਕਰੀਆਂ ਚਾਰਨ ਜਾਂਦੇ ਆਂ ਅਸੀਂ, ਫਿਰ ਮੈਂ ਮੰਨ ਲਓ ਉਹਨੂੰ ਫੋਨ ਲਾ ਲੈਂਦਾ। ਗੱਲਬਾਤ ਵੀਡੀਓ ਕਾਲ ਤੇ ਪੂਰੀ ਉਹ ਕਰਦਾ। ਬੰਦੇ ਦਾ ਐਂ ਲਾ ਲਓ ਵੀ ਇੰਨੀ ਕੁ ਤਾਂਘ ਆ ਉਹਦੀ ਇੰਡੀਆ ਆਉਣ ਦੀ। ਉਹ ਕਹਿੰਦਾ ਵੀ ਸਰਕਾਰਾਂ ਦੇ ਕਾਰਨ ਕਰਕੇ। ਮੈਂ ਕਿਹਾ ਬਾਈ, ਜੋ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਕਿਸੇ ਕਾਗਜ਼ ਦੀ ਲੋੜ ਆ, ਮੈਂ ਉਰੋਂ ਭੇਜ ਦਾਂ।
ਵੀ ਮੈਂ ਦੇ ਦੇਣਾ ਡਾਕੂਮੈਂਟ।
ਮੇਲ ਕਰ ਦਾਂ। ਉਹ ਬੰਦਾ ਇੰਨਾ ਕੁ ਇੰਟਰਸਟਡ ਆ ਇੰਡੀਆ ਆਉਣ ਲਈ ਵੀ ਹੱਦ ਤੋਂ ਜ਼ਿਆਦਾ, ਇੱਕ ਮੰਨ ਲਓ ਮਜਬੂਰ ਆ ਬੰਦਾ। ਮੰਨ ਲਓ ਵਾਹਗਾ ਬਾਰਡਰ ਤੇ, ਮੈਂ ਕਿਹਾ ਬਾਈ ਮੈਂ ਵਾਹਗਾ ਬਾਰਡਰ ਤੇ ਆ ਜਾਣਾ ਵੀ ਜੇ ਕੋਈ ਵੀ ਤੁਹਾਨੂੰ ਡਾਕੂਮੈਂਟ ਦੀ ਲੋੜ ਆ, ਮੈਂ ਆਪਦਾ ਰੈਫਰੈਂਸ ਦੇ ਦੇਣਾ। ਐਂ ਲਾ ਲਓ ਮੁਸਲਮਾਨ ਭਾਈ ਆ ਉਹ।
ਮੋਹ ਕਰਦੇ ਆ ਸਰਪੰਚ, ਮੋਹ ਕਿਸੇ ਨੂੰ ਟੁੱਟ ਨਹੀਂ ਨਾ ਸਕਦਾ।
ਨਹੀਂ ਟੁੱਟਦਾ ਜੀ।
ਮੋਹ ਦੀਆਂ ਤੰਦਾਂ ਬਾਪੂ ਕਿੱਥੇ ਟੁੱਟਦੀਆਂ?
ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ, ਉਹ ਬੰਦਾ ਮੁਸਲਮਾਨ
ਹੁਣ ਲੜਕੀਆਂ ਜਿਹੜੀਆਂ ਇੱਧਰ ਆ ਰਹੀਆਂ ਨੇ, ਉਹ ਵਾਪਸ ਨਹੀਂ ਜਾ ਰਹੀਆਂ।
ਨਹੀਂ ਜਾ ਰਹੀਆਂ।
ਉਹ ਕਹਿੰਦੀਆਂ ਸਾਨੂੰ ਇੱਥੇ ਬੋਲੀ ਨਾਲ ਬੜਾ ਪਿਆਰ ਆ। ਉਹ ਲੜਕੀਆਂ ਕਹਿੰਦੀਆਂ ਅਸੀਂ ਵਿਆਹ ਹੀ ਇੱਧਰ ਕਰਾ ਕੇ ਰਾਜੀ, ਅਸੀਂ ਉੱਧਰ ਵਿਆਹ ਹੀ ਨਹੀਂ ਕਰਾ ਕੇ ਰਾਜੀ, ਕੋਈ ਇੱਜ਼ਤ ਨਹੀਂ ਕੋਈ। ਇੱਥੇ ਧੀ ਭੈਣ ਦੀ ਇੱਜ਼ਤ ਆ।
ਇੱਜ਼ਤ ਆ।
ਉਹ ਲੜਕੀਆਂ ਕਹਿੰਦੀਆਂ ਨੇ, ਬਾਰਡਰ ਤੋਂ ਟੱਪਦੀਆਂ ਕਹਿੰਦੀਆਂ ਨੇ।
ਬਾਪੂ, ਇੱਕ ਚੀਜ਼ ਹੋਰ ਆ, ਜਿਵੇਂ ਹੁਣ ਤੂੰ ਉੱਥੇ ਵਕਤ ਬਹੁਤ ਹੰਢਾ ਲਿਆ।
ਹਾਂਜੀ।
ਕਨੇਡਾ ਦੇ ਵਿੱਚ।
ਹਾਂਜੀ।
ਇਸ ਟਾਈਮ ਜਿਹੜੇ ਹਿਸਾਬ ਨਾਲ ਸਥਿਤੀ ਦੱਸਦੇ ਆ ਉੱਥੇ, ਕਿਉਂਕਿ ਮੇਰੇ ਵੀ ਸੱਜਣ ਮਿੱਤਰ ਕਾਫੀ ਨੇ ਕਨੇਡਾ ਦੇ ਵਿੱਚ।
ਹਾਂਜੀ।
ਹੋਰ ਕੰਟਰੀਆਂ 'ਚ ਵੀ ਹੈਗੇ ਆ, ਉਹ ਕਹਿੰਦੇ ਯਾਰ ਕਨੇਡਾ ਦੇ ਥੋੜੇ ਜਿਹੇ ਮਤਲਬ ਹਾਲਾਤ ਨਾਜ਼ੁਕ ਹੋਏ ਵੇ ਆ, ਕੰਮਕਾਰ ਲਈ ਲਾ ਲਓ ਜਾਂ ਹੋਰ ਜਿਵੇਂ ਸਟੂਡੈਂਟ ਜਾਂਦੇ ਆ, ਉਹਨਾਂ ਦੇ ਹਾਲਾਤ ਕੁਛ ਤੁਹਾਨੂੰ ਲੱਗਿਆ ਕੁਛ ਉੱਥੇ ਇਦਾਂ ਦਾ?
ਉਹ ਜ਼ਿਆਦਾ ਹੀ ਹਿੱਲ ਗਏ ਨੇ।
ਜ਼ਿਆਦਾ ਹਿੱਲ ਗਏ?
ਜ਼ਿਆਦਾ ਹੀ ਹਿੱਲ ਗਏ ਨੇ। ਕੁਛ ਤੇ ਜਿਹੜੇ ਬੱਚੇ ਇੱਥੋਂ ਪਹਿਲਾਂ ਚਲੇ ਗਏ ਨੇ, ਜਾ ਕੇ ਵੱਡੀਆਂ ਗੱਡੀਆਂ ਖਰੀਦ ਲਈਆਂ। ਉਹਦੇ ਵਿੱਚ ਜਿਹੜਾ ਆਮ ਹੈਗਾ ਆਦਮੀ, ਜਿਹੜਾ ਸ਼ਰੀਫ ਆ, ਉਹ ਵੀ ਰਗੜਿਆ ਜਾਂਦਾ ਜੀ। ਕਿਉਂਕਿ ਉਹਨਾਂ ਨਸ਼ੇ ਕਰਨੇ ਤੇ ਫੈਕਟਰੀਆਂ ਲੁੱਟਣੀਆਂ, ਫੈਕਟਰੀਆਂ 'ਚ ਵੀ ਕੰਮ ਮਰ ਜਾਂਦੇ ਆ। ਅੱਛਾ। ਉਹਦੇ ਵਿੱਚ ਵੀ ਜਿਹੜਾ ਸ਼ਰੀਫ ਬੰਦਾ, ਉਹਨੂੰ ਵੀ ਕੰਮ ਨਹੀਂ ਮਿਲਦਾ ਵਿਚਾਰਾ, ਉਹ ਵੀ ਸੜਕਾਂ ਤੇ ਧੱਕੇ ਖਾਂਦਾ। ਇਹ ਗੱਲ ਤੇ ਬਿਲਕੁਲ ਸੱਚੀ ਹੈ ਤੇ।
ਨਹੀਂ ਬਾਪੂ, ਇਹਦਾ ਕਾਰਨ ਇੱਕ ਇਹ ਵੀ ਆ, ਜਿਵੇਂ ਮੰਨ ਲਓ ਇੱਥੇ ਚਲੋ ਆਪਾਂ ਤੋਂ ਉਹ ਸ਼ੌਂਕ ਨਹੀਂ ਪੂਰੇ ਹੁੰਦੇ।
ਹਾਂਜੀ।
ਕਨੇਡਾ ਦੇ ਵਿੱਚ ਜਾ ਕੇ ਮੈਨੂੰ ਜਿੱਥੇ ਤੱਕ ਲੱਗਦਾ ਵੀ ਉੱਥੇ ਸਰਕਾਰ ਦੀਆਂ ਅਥਾਰਟੀਆਂ ਇੰਨੀਆਂ ਦਿੱਤੀਆਂ ਹੁੰਦੀਆਂ ਵੀ ਚੱਲ ਕੋਈ ਗੱਲ ਨਹੀਂ ਯਾਰ, ਜਿਹੜੀ ਚੀਜ਼ ਮਰਜ਼ੀ ਲੈ ਲੈ ਤੂੰ, ਤੈਨੂੰ ਕਿਸ਼ਤਾਂ ਤੇ ਮਿਲ ਜਾਣੀ ਆ।
ਉੱਥੇ ਜੀ ਜਿਹੜਾ ਘਰ ਘਰਾਂ ਦਾ ਬੱਚਾ ਜੀ, ਉਹ ਕਿਸ਼ਤਾਂ ਤੇ ਲੈਂਦਾ ਹੀ ਨਹੀਂ ਪਹਿਲੀ ਗੱਲ।
ਹਾਂ।
ਉਹ ਕਮਾਈ ਕਰਕੇ 5000 ਦੀ ਗੱਡੀ ਲੈ ਕੇ, 4000 ਦੀ ਗੱਡੀ ਲੈ ਕੇ, 3000 ਦੀ ਗੱਡੀ ਡਾਲਰ ਦੀ ਲੈ ਕੇ ਉਹ ਗੁਜ਼ਾਰਾ ਕਰ ਲੈਂਦਾ ਆਪਣਾ।
ਠੀਕ ਆ, ਜਿਹੜੀ ਕਰਨੀ ਚਾਹੀਦੀ ਵੀ ਆ, ਹੱਕ ਵੀ ਹੈ।
ਹਾਂਜੀ। ਉਹ ਫਿਰ ਜਦੋਂ ਘਰ ਬਣਾ ਕੇ ਫਿਰ ਗੱਡੀ ਲੈਂਦਾ ਨਵੀਂ, ਉਹ ਵੀ ਆਂਹਦਾ ਵੀ ਚੰਗੀ ਹਾਲਤ 'ਚ ਮੈਨੂੰ ਫਿਰ ਵੀ ਚੰਗੀ ਹਾਲਤ ਦੀ ਮਿਲ ਜਾਵੇ ਚੱਲਦੀ। ਤੇ ਜਿਹੜੇ ਇੱਥੇ ਤੁਹਾਨੂੰ ਪਤਾ ਵੀ ਹੋ ਕੇ ਜਾਂਦੇ ਨੇ ਵੱਡੇ ਘਰਾਂ ਦੇ ਬੱਚੇ, ਉਹ ਜਾਂਦੇ ਹੀ ਵੱਡੀਆਂ ਗੱਡੀਆਂ ਨੂੰ ਹੱਥ ਪਾ ਲੈਂਦੇ ਨੇ। ਉਹ ਵੀ ਘੱਟ ਹੀ ਜਾਣਾ ਹੁਣ।
ਹਾਂ ਜੀ, ਹਾਂ।
ਉਹ ਗੱਡੀਆਂ ਫਿਰ ਸਾਲ ਚਲਾਉਂਦੇ ਆ, ਏਜੰਸੀਆਂ ਵਾਲੇ ਫਿਰ ਫੜ ਕੇ ਲੈ ਜਾਂਦੇ। ਉਹ ਚੱਲਦੀਆਂ ਉਹਨਾਂ ਕੋਲ ਵੀ ਨਹੀਂ, ਉਹ ਏਜੰਸੀਆਂ ਵਾਲੇ ਲੈ ਜਾਂਦੇ ਵਾਪਸ।
ਹੁਣ ਫਿਰ ਬਾਪੂ ਬੱਕਰੀਆਂ ਬੁੱਕਰੀਆਂ ਰੱਖਣੀਆਂ ਕਿ ਨਹੀਂ?
ਇਸੇ ਕਰਕੇ ਤੇ ਆਏ ਦੇਖਣ, ਮਾਹੌਲ ਦੇਖਣ ਆਏ।
ਸਰਪੰਚ ਤੋਂ ਲੈ ਕੇ ਜਾਣੀਆਂ ਬੱਕਰੀਆਂ ਵੀ। ਇੱਕ ਚੀਜ਼ ਹੋਰ ਆ ਦੋਸਤੋ, ਮੈਂ ਨਾ
ਜਗ੍ਹਾ ਵਾਧੂ ਪਈ ਆ। ਮੈਂ ਸੋਚਦਾ ਵੀ ਜੇ
ਆਪਣਾ ਕਿੱਥੇ ਪੈ ਜਾਂਦਾ ਲੁਧਿਆਣੇ ਕੋਲੇ ਹੀ ਆਪਣਾ?
ਮੇਰਾ ਉਹਨਾਂ ਬਾਹਰ ਸਾਹਨੇ ਵਾਲੇ ਜੀ।
ਸਾਹਨੇ ਵਾਲਾ, ਉੱਥੇ ਆਪਣਾ ਫਾਰਮ ਆ ਸਤਵੰਤ ਬਾਈ ਦਾ ਆਪਣੇ ਉਰੇ, ਆਪਣਾ ਕਿਹੜਾ ਪਿੰਡ ਪੈ ਜਾਂਦਾ, ਆਪਾਂ ਜਦੋਂ ਆਉਂਦੇ ਆ, ਕਿਹੜਾ ਸੀ ਬਾਈ, ਡੇਹਲੋਂ ਤੋਂ ਜਦੋਂ ਆਪਾਂ ਜਾਂਦੇ ਨੀ ਸਰਾਇਆ, ਪਤਾ ਨੀ ਕਿਹੜਾ ਪਿੰਡ ਆਉਂਦਾ, ਸਾਇਆ, ਸਾਇਆ ਪਿੰਡ ਦੇ ਵਿੱਚ ਫਾਰਮ ਆ, ਉੱਥੇ ਅਸੀਂ ਗਏ ਆ ਉੱਥੇ ਕਈ ਵਾਰ।
ਬਾਈ ਨੂੰ ਬੱਕਰੀਆਂ ਦਿੱਤੀਆਂ ਨੇ ਬਾਈ।
ਬਾਈ ਨੂੰ ਬੱਕਰੀਆਂ ਦਿੱਤੀਆਂ ਲੈ ਕੇ ਉੱਥੇ।
ਠੀਕ ਹੈ ਜੀ।
ਉੱਥੇ ਫਾਰਮ ਹਾਊਸ ਬਣਿਆ ਬਾਈ ਦਾ ਬੈਠਣ ਕਰਨ ਨੂੰ। ਤੇ ਇੱਕ ਮੈਂ ਗੱਲ ਕਰਦਾ ਸੀ ਦੋਸਤੋ ਨਾ ਵੀ ਜਿਵੇਂ ਹਰੇਕ ਮੰਡੀ ਦੇ ਵਿੱਚ ਨਾ ਸਾਡੇ ਕੋਲੇ ਕੋਈ ਸਹੌਲੀ ਮੰਡੀ ਦੇ ਉੱਤੇ ਕਨੇਡਾ ਚੋਂ, ਕੋਈ ਅਮਰੀਕਾ ਚੋਂ ਸੱਜਣ ਮਿੱਤਰ, ਕੋਈ ਬਜ਼ੁਰਗ, ਸਾਡਾ ਭਾਈ ਛੋਟਾ ਲਾ ਲਓ, ਕੋਈ ਵੱਡਾ ਲਾ ਲਓ, ਹਨਾ, ਆਪਣੇ ਕੋਈ ਬਜ਼ੁਰਗ ਵੱਡੇ ਲਾ ਲਓ, ਆਉਂਦਾ ਹੈ। ਉਹ ਪਿਛਲੀ ਮੰਡੀ ਤੇ ਵੀ ਸਾਡੇ ਬਾਜਵਾ ਸਾਹਿਬ ਆਏ ਸੀਗੇ, ਗੋਟ ਫਾਰਮ ਵਾਲੇ ਮੁੰਡਾ।
ਕਨੇਡਾ ਤੋਂ ਆਏ।
ਹਾਂ, ਉਹ ਵੀ ਕਨੇਡਾ ਤੋਂ ਆ ਕੇ ਉਹਨਾਂ ਨੇ ਫਾਰਮ ਪਾਇਆ। ਪਰ ਇਹ ਵਧੀਆ ਚੀਜ਼ ਆ ਯਾਰ, ਕਿਉਂਕਿ ਆਪਦੇ ਧੰਦੇ ਨਾਲ ਜੁੜਨਾ, ਆਪਦੇ ਕਿੱਤੇ ਨਾਲ ਜੁੜਨਾ, ਜੁੜੇ ਰਹਿਣਾ ਬਹੁਤ ਵਧੀਆ ਗੱਲ ਆ। ਹੁਣ
ਇਹ ਇਨਸਾਨ ਦਾ ਜੀ ਲੱਗਾ ਰਹਿੰਦਾ ਜੀ।
ਜੀ ਲੱਗਾ ਰਹਿੰਦਾ।
ਜੀ ਲੱਗਾ ਰਹਿੰਦਾ ਜਾਨਵਰ ਨਾਲ।
ਹਾਂ, ਸਹੀ ਗੱਲ ਆ। ਤੇ ਬਾਪੂ ਪ੍ਰਬੰਧ ਕਿਵੇਂ ਲੱਗਿਆ ਤੈਨੂੰ ਇੱਥੇ, ਮੰਡੀ ਦਾ ਮਾਹੌਲ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ ਜੀ। ਦੇਖ, ਮੈਂ ਸੜਕ ਤੋਂ ਉਤਰਦੇ ਸਾਰ ਹੀ ਦੇਖ ਕੇ ਬੜਾ ਬਹੁਤ ਵਧੀਆ ਲੱਗਾ ਜੀ।
ਹਾਂ, ਛਾਂ ਦਾ, ਰਹਿਣ ਕਰਨ ਦਾ, ਬੈਠਣ ਦਾ।
ਖੇਤਾਂ ਦੇ ਵਿਚਾਲੇ ਆ।
ਹਾਂ।
ਬਹੁਤ ਸੋਹਣਾ ਲੱਗਦਾ ਚੁਫੇਰੇ।
ਮੰਡੀ
ਬਹੁਤ ਵਧੀਆ ਮਾਹੌਲ ਹੈ।
ਬਹੁਤ ਵਧੀਆ ਜੀ। ਨਾਲ ਸੜਕ ਨਿਕਲਦੀ ਹੈ।
ਸਰਪੰਚ ਸਾਹਿਬ ਦਾ ਸੁਭਾਅ ਹੈ ਜਿਹੜਾ, ਸੁਭਾਅ ਬਹੁਤ ਵਧੀਆ।
ਲੱਠਾ ਸੁਭਾਅ ਕਹਿੰਦਾ ਜਿਵੇਂ।
ਮੰਡੀ ਤਾਂ ਮੰਡੀ, ਬੰਦਾ ਵਧੀਆ ਹੋਣਾ ਚਾਹੀਦਾ ਜੀ।
ਹਾਂ।
ਸਰਪੰਚ ਸਾਹਿਬ ਬਹੁਤ ਵਧੀਆ ਬੰਦਾ ਹੈ।
ਰੋਟੀ ਪਾਣੀ ਦਾ ਪ੍ਰਬੰਧ ਬਾਈ ਫੁੱਲ ਆ, ਆਪਾਂ ਜਦੋਂ ਆਉਂਦੇ ਜਾਂਦੇ ਆ, ਆਪਾਂ ਦੇਖਦੇ ਆ ਉਧਰ ਮਾਈਆਂ ਲੱਗੀਆਂ ਹੋਈਆਂ, ਲੰਗਰ ਪ੍ਰਸ਼ਾਦਾ ਫੁੱਲ ਚੱਲਦਾ ਮੰਡੀ ਦੇ ਵਿੱਚ।
ਮੈਂ ਹੋਰ ਦੇਖਿਆ ਵੀ ਆਹ ਤੰਬੂ ਜ਼ਰੂਰ ਦਿੱਤੇ ਹੁੰਦੇ, ਪਰ ਨਾਲ ਮੰਜੇ ਨਹੀਂ ਦਿੱਤੇ।
ਮੰਜੇ ਬਾਈ ਕਹਿ ਕੇ ਸਰਪੰਚ ਨੇ ਅਸੀਂ
ਆਹ ਪਹਿਲੀ ਵਾਰ ਦੇਖਿਆ ਸੀ ਨਾ ਸਰਪੰਚ ਨੇ ਨਾਲ ਮੰਜੇ ਦਿੱਤੇ ਬੈਠਣ
ਤੇ ਮੰਜਿਆਂ ਦੇ ਨਾਲ ਨਾਲ ਇੱਕ ਸਫਾਈ ਦੇਖ ਲਓ।
ਸਫਾਈ।
ਸਫਾਈ ਦਾ ਜੇ ਸ਼ਾਟ ਲਾ ਦਈਏ, ਜੇ ਅਸੀਂ ਸਫਾਈ ਦਾ ਸ਼ਾਟ ਲਾਉਂਦੇ ਆ, ਸਰਪੰਚ ਨਾ ਤੜਕੇ ਲੱਗਿਆ ਪਿਆ। ਮੈਂ ਅੱਗੇ ਕਹੀ ਜਾਂਦਾ ਸੀ, ਮੈਂ ਕਿਹਾ ਯਾਰ ਸਰਪੰਚ ਪਤੰਦਰ, ਮੈਂ ਕਿਹਾ ਅੱਜ ਰੀਝਾਂ ਲਾਈ ਜਾਂਦਾ ਜਮਾਂ ਐਨ, ਤੁਸੀਂ ਦੇਖੋਗੇ ਤਾਂ ਮਤਲਬ ਪੂਰਾ ਉਹ ਕਰੀ ਜਾਂਦਾ ਸੀ ਕੰਮ।
ਬਾਈ ਸੰਤੁਸ਼ਟੀ ਨਹੀਂ ਹੈਗੀ ਮੈਨੂੰ ਆਪ ਨੂੰ, ਆਪ ਮੇਰਾ ਕੰਮ ਕਰਿਆ ਹੋਇਆ।
ਹਾਂ।
ਨਾਲ ਆਪਣੇ ਜਿਹੜੇ ਹੱਥੀਂ ਕੰਮ ਕਰ ਲੈਣਾ ਨਾ ਜੀ, ਉਹਦੇ ਨਾਲ ਦੀ ਰੀਸ ਨਹੀਂ।
ਹਾਂਜੀ।
ਮੈਂ ਜੇ ਕਿਸੇ ਰਿਸ਼ਤੇਦਾਰੀ 'ਚ ਵਗ ਜਾਂ, ਜਦੋਂ ਮੇਰਾ ਵਿਆਹ ਹੋਇਆ, ਸਹੁਰੀਂ ਵੀ ਵਗ ਜਾਂਦੀ, ਮੈਂ ਉਹਨਾਂ ਦੇ ਰੱਸੇ ਵੱਟ ਕੇ ਕਿੱਲਿਆਂ ਤੇ ਟੰਗਦਾ ਹੁੰਦਾ ਸੀ। ਹੁਣ ਮੇਰੇ ਆਪ ਦੇ ਰੱਸੇ ਵੀ ਵੱਟਣੇ ਆਉਂਦੇ ਨੇ ਮੈਨੂੰ। ਹੁਣ ਕਿਹੜੇ ਬੰਦੇ ਨੂੰ, ਅੱਜ ਦੇ ਬੰਦੇ ਨੂੰ ਕਿਸੇ ਨੂੰ ਰੱਸਾ ਵੱਟਣਾ ਨਹੀਂ, ਲੱਜਾਂ ਵੀ ਵੱਟੀਆਂ ਨੇ ਬਾਈ ਅਸੀਂ।
ਹੁਣ ਵਾਲੇ ਜਵਾਕਾਂ ਨੂੰ ਤਾਂ ਐ ਨਹੀਂ ਪਤਾ ਰੱਸਾ ਕੀ ਹੈ।
ਨਹੀਂ, ਇਹ ਤਾਂ ਪਤਾ ਵਾ ਇੰਨਾ
ਹੱਥ ਨਾਲ ਮੈਂ
ਮਾਣ ਨਹੀਂ, ਮਾਣ ਦੀ ਗੱਲ ਸਹੀ ਆ, ਪਰ ਵੱਟਣ ਵਾਲੇ ਨਹੀਂ ਪਤਾ। ਰੱਸਾ ਦਾ ਰੱਸਾ ਪਤਾ, ਜਿਵੇਂ ਅੱਗੇ ਆਪਣੇ ਬਜ਼ੁਰਗ ਸਾਨ ਦੇ ਰੱਸੇ ਵੱਟਦੇ ਸੀ।
ਰੱਸਾ ਮਿਲਣਾ ਪੁਰਾਣੇ ਬੰਦੇ ਨੇ, ਜਿਵੇਂ ਹੁਣ ਇਹ ਅੰਕਲ ਜੀ ਟਾਈਮ ਦੇ ਨੇ, ਇਹ ਬੰਦਿਆਂ ਨੇ ਰੱਸੇ ਮਿਲੇ।
ਹਰੇਕ ਨੂੰ ਨਹੀਂ। ਰੱਸੇ ਮਿਲੇ ਨੇ, ਜਿੱਦਾਂ ਤੁਸੀਂ ਕਹਿੰਦੇ ਆ, ਲੱਜਾਂ ਵੱਟੀਆਂ ਨੇ ਮੁਸਲਾਂ ਦੀਆਂ।
ਬਾਪੂ ਜੀ, ਮੈਂ ਨਾ ਚਲਿਆ ਗਿਆ, ਵੈਸਟ ਬੰਗਾਲ ਗਿਆ, ਆਪਣੇ ਨਾ ਉਧਰ ਨਾ ਸੰਨ ਦੀ ਜਿਹੜੀ ਖੇਤੀ ਆ, ਜਿਹੜੀ ਆਪਣੀ ਸੰਨ ਹੁੰਦੀ ਸੀ, ਉਹਦੀ ਖੇਤੀ ਕਰਦੇ ਆ ਉਹ।
ਹਾਂਜੀ।
ਉਹ ਖੇਤੀ ਕਰਕੇ ਜਿਹੜਾ ਉਹਦਾ ਮਤਲਬ ਕੱਢ ਕੇ ਉਹਦੇ ਵਿੱਚੋਂ, ਜਿਵੇਂ ਉਹ ਕੱਢ ਲੈਂਦਾ ਉਹਨੂੰ ਬਾਣ ਵੱਟਣਾ, ਬਾਣ ਕੱਢ ਕੇ ਉਹਦੇ ਵਿੱਚੋਂ ਛੱਪੜ ਤੇ ਸੁੱਟ ਕੇ ਉਹ ਫੈਕਟਰੀਆਂ ਨੂੰ ਦਿੰਦਾ। ਜ਼ਿਆਦਾਤਰ ਉੱਥੇ ਵੈਸਟ ਬੰਗਾਲ ਦੇ ਵਿੱਚ ਮੈਂ ਦੇਖਿਆ ਤੇ ਮੈਂ ਉਹਦੀ ਵੀਡੀਓ ਕੱਢੀ, ਕਈ ਭਰਾਵਾਂ ਦੇ comment ਆਏ, ਕਹਿੰਦੇ ਯਾਰ ਇਹ ਕੀ ਚੀਜ਼ ਆ, ਤੇਰੇ ਵਾਲੀ ਗੱਲ।
ਹਾਂ।
ਕਹਿੰਦੇ ਯਾਰ ਆਪਣੇ ਪੰਜਾਬ ਦੇ ਬੰਦੇ ਯਾਰ ਇਹ ਕੀ ਚੀਜ਼ ਆ, ਕੀ ਕਰਦੇ ਆ ਇਹ, ਕਹਿੰਦੇ ਛੱਪੜ 'ਚ ਵੜੇ ਫਿਰਦੇ ਆ। ਮਤਲਬ ਕਈਆਂ ਨੂੰ ਨਹੀਂ ਪਤਾ ਇਹ ਆਪਣੇ ਪੁਰਾਣੇ।
ਬਾਈ ਜਿਹੜਾ ਸਰਾਕੜਾ ਹੁੰਦਾ, ਨਸਰਾਕੜਾ ਹੁੰਦਾ ਉਹ, ਉਹ ਮੰਨ ਲਓ ਅੱਗੇ ਤਾਂ ਬੱਕਰੀਆਂ ਨੂੰ ਵੀ ਬਹੁਤ ਪਾਉਂਦੇ ਤੇ ਨਸੋਕੜਾ।
ਨਸੋਕੜਾ।
ਉਹਦੀ ਜਿਹੜੀ ਢਾਈ ਹੁੰਦੀ ਆ, ਉਹਦੀ ਰੱਸਾ ਬਣਦਾ ਬਾਈ, ਉਹਨੂੰ ਗਾਲਣਾ ਪੈਂਦਾ।
ਉਹਨੂੰ ਗਾਲ ਕੇ, ਛੱਪੜ ਤੇ ਗਾਲ
ਛੱਪੜ
ਦੱਬ ਕੇ ਉਹਨੂੰ ਮੰਨ ਲਓ ਉਹਨੂੰ।
ਮਿੱਟੀ 'ਚ ਗਾਬ 'ਚ ਦੱਬਦੇ ਆ
ਮਿੱਟੀ ਪਾ ਕੇ ਉੱਤੇ 20-25 ਦਿਨ, ਉਹਨੂੰ ਮਹੀਨਾ ਉਹਦੇ 'ਚ ਫਿਰ ਉਹਦੀ ਢਾਈ ਕੱਢ ਕੇ ਦੇਖਣੀ ਪੈਂਦੀ ਆ।
ਕੱਢਦੇ ਸੀ ਗਰਨੇ ਕਹਿੰਦੇ ਸੀ।
ਹਾਂ, ਹਾਂ, ਹਾਂ।
ਐਂ ਖੜੇ ਕਰ ਦੇਣੇ ਹਨਾ।
ਤੇ ਫਿਰ ਸਿਆਲ 'ਚ ਉਹ
ਪੁਲੀ ਹੁੰਦੀ ਆ ਉਹ ਗਿੱਲੀ ਗਿੱਲੀ, ਉਸ ਤੋਂ ਬਾਅਦ ਫਿਰ ਉਹ ਪਾਣੀ 'ਚ ਧੋਣਾ ਪੈਂਦਾ, ਫਿਰ ਉਹ ਸਾਫ਼ ਹੁੰਦਾ, ਫਿਰ ਚਿੱਟਾ ਹੁੰਦਾ। ਫਿਰ ਜਿਵੇਂ ਹੁਣ ਆਪਾਂ ਕਹਿ ਦਿੰਦੇ ਨਸੋਕੜੇ ਦਾ ਬਾਣ, ਉਹ ਬਾਈ ਬਾਣ ਆਪਣੇ ਮੰਜੇ ਅੱਗੇ ਬੁੜੇ, ਮੰਨ ਲਓ ਮੰਜਿਆਂ ਦਾ ਬਾਣ ਵੱਟਦੇ ਤੇ ਉਹ ਚੁਟਕੀਆਂ ਨਾਲ ਬਾਣ ਵੱਟਦੇ ਤੇ ਅੱਗੇ ਬੁੜੇ। ਹੁਣ ਤਾਂ ਚਲੋ ਮਸ਼ੀਨਾਂ ਆ ਗਈਆਂ, ਤਕਨੀਕ ਚੇਂਜ ਹੋ ਗਈ।
ਬਾਪੂ, ਇੱਥੇ ਫਿਰ ਬੱਕਰੀਆਂ ਕਿਹਨੂੰ ਲੈ ਕੇ ਦੇਣੀਆਂ?
ਇੱਕ ਉਹ ਗਲਦਾ ਠੰਡ ਦੇ ਵਿੱਚ ਸੀ।
ਹੈਂ?
ਜਿਹੜਾ ਗੱਲ ਕਰਦੇ ਆ ਨਾ ਸਰਪੰਚ ਸਾਹਿਬ।
ਅੱਛਾ।
ਠੰਡ 'ਚ ਗਲਦਾ ਸੀ ਉਹ।
ਅੱਛਾ।
ਹਾਂ।
ਹਾਂ।
ਸਿਆਲ 'ਚ ਬਾਈ ਉਹ ਦੱਬੇ ਹੀ ਸਿਆਲ 'ਚ ਜਾਂਦਾ।
ਸਿਆਲ 'ਚ ਦੱਬਿਆ ਜਾਂਦਾ।
ਸਿਆਲ 'ਚ ਦੱਬਿਆ ਜਾਂਦਾ। ਮੈਂ ਉਸੇ ਗੱਲ ਤੇ ਨਾ ਬਾਪੂ, ਮੈਂ ਕਿਹਾ ਤੁਸੀਂ ਕਹਿੰਦੇ ਹੋ ਵੀ ਹੁਣ ਤੁਸੀਂ ਵਾਪਸ ਤਾਂ ਨਹੀਂ ਜਾਂਦੇ, ਪਹਿਲਾਂ ਇਹ ਦੱਸੋ ਕਿ ਜਾਣਾ, ਵਾਪਸ ਤਾਂ ਨਹੀਂ ਜਾਣਾ?
ਨਹੀਂ, ਮੈਂ 15 ਮਹੀਨੇ ਕੁ ਤੱਕ ਚੜੂੰਗਾ।
ਜਾਓਗੇ?
ਹਾਂਜੀ।
ਫਿਰ ਇੱਥੇ ਬੱਕਰੀਆਂ ਕਿਹਨੂੰ ਲੈ ਕੇ ਦੇ ਕੇ ਜਾਓਗੇ?
ਮੇਰਾ ਬੱਚੇ ਗਿਆ ਵਾ, ਪੋਤਾ ਮੇਰਾ।
ਠੀਕ ਆ।
ਤੇ ਇਹ ਵੀ ਆਪਣਾ ਲੜਕਾ ਹੀ ਆ।
ਠੀਕ ਆ ਜੀ, ਇਹਨਾਂ ਨੂੰ ਫਿਰ ਲੈ ਕੇ ਦੇਣੇ ਵੀ ਸ਼ੌਂਕ ਰੱਖੋ ਤੁਸੀਂ।
ਹਾਂਜੀ, ਸ਼ੌਂਕ ਰੱਖੋ। ਮੈਂ ਅੱਗੇ ਹਰਿਆਣੇ ਰਹਿੰਦੇ ਵੀ ਰੱਖਦਾ ਰਿਹਾ ਮੱਝਾਂ ਦੇ ਵਿੱਚ।
ਅੱਛਾ।
ਘੋੜੀ ਦਾ ਬੜਾ ਸ਼ੌਂਕ ਸੀ ਮੈਨੂੰ।
ਹਾਂ।
ਘੋੜੀ ਵੀ ਰੱਖਣੀ ਬੜੀ।
ਹਰਿਆਣੇ 'ਚ ਰਹੇ ਹੋ ਪਹਿਲਾਂ ਬਾਪੂ ਕਿ ਜੱਦੀ ਪਿੰਡ ਆ ਉਧਰ ਆਪਣਾ?
ਨਹੀਂ, ਜੱਦੀ ਤੇ ਮੇਰਾ ਪਾਕਿਸਤਾਨ ਹੈ ਜੀ।
ਪਾਕਿਸਤਾਨ।
ਹਾਂਜੀ।
ਅੱਛਾ।
ਜਨਮ ਮੇਰਾ ਅੰਮ੍ਰਿਤਸਰ ਦਾ, ਰਿਹਾ ਮੈਂ ਹਰਿਆਣੇ ਸਾਲ।
ਰਿਹਾ ਹਰਿਆਣੇ 'ਚ।
ਹਾਂਜੀ।
ਪਾਕਿਸਤਾਨ 'ਚ ਕਿਹੜਾ ਪਿੰਡ ਸੀ ਬਾਪੂ ਆਪਣਾ, ਯਾਦ ਆ?
ਸ਼ੇਖੂਪੁਰਾ ਜ਼ਿਲ੍ਹਾ ਹੈ।
ਸ਼ੇਖੂਪੁਰਾ ਜ਼ਿਲ੍ਹਾ।
ਪਿੰਡ ਪੁੰਡ ਭੁੱਲ ਗਿਆ, ਨਿਜ਼ਾਮਪੁਰਾ।
ਨਿਜ਼ਾਮਪੁਰਾ।
ਹਾਂਜੀ।
ਦੇਖ ਲਓ, ਉਹੀ ਚੀਜ਼ ਆ ਜਾਂਦੀ ਹੈ ਨਾ।
ਹਾਂਜੀ।
ਤੇ ਠੀਕ ਆ ਦੋਸਤੋ, ਮਿਲਦੇ ਆ ਆਪਾਂ ਕੋਈ ਗੱਲਾਂ ਬਾਤਾਂ ਨਵੀਆਂ, ਫੇਰ ਕੁਛ ਨਾ ਕੁਛ ਕਰਦੇ ਆ ਤੇ ਨਵੀਆਂ ਵੀਡੀਓ ਦੇ ਨਾਲ। ਜੇ ਵਧੀਆ ਲੱਗਦੀਆਂ ਵੀਡੀਓ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਪਲੇਟਫਾਰਮ ਤੇ Spotify, gaana.com, Amazon Prime ਦੇ ਉੱਪਰ ਤੁਹਾਡਾ ਪੋਡਕਾਸਟ ਤੁਸੀਂ ਦੇਖਦੇ ਰਹਿੰਦੇ ਹੋ। ਤੇ ਧੰਨਵਾਦ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।